ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਅੱਜ ਨਾ ਸਾਰਾ ਦੁਪਹਿਰਾ ਕਮ ਸੇ ਕਮ 2-2.5 ਘੰਟੇ ਸੌਂ ਕੇ ਤੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਹੁਣ ਫਰੈਸ਼ ਜਿਹਾ ਲੱਗਦਾ, ਕਿਉਂਕਿ ਕਿੰਨੇ ਦਿਨ ਹੋ ਗਏ ਮੈਂ ਸਾਫ਼ ਸਫਾਈ ਤੇ ਲੱਗੀ ਤੇ ਘਰ ਦੇ ਹੋਰ ਉੱਪਰਲੇ ਕੰਮ ਵੀ ਤੁਹਾਨੂੰ ਪਤਾ ਬਹੁਤ ਹੁੰਦੇ ਆ। ਤੇ ਅੱਜ ਮਨੀ ਦਾ ਦਾਦਾ ਦਾਦੀ ਉਹ ਗਏ ਆ, ਜਿਹੜੀ ਸਾਡੀ ਜਗ੍ਹਾ ਬਾਬਾ ਸ਼੍ਰੀ ਚੰਦ ਜੀ ਦੀ ਸਮਾਧੀ, ਉੱਥੇ ਸਫਾਈ ਹੋਣੀ ਆ, ਉੱਥੇ ਗਏ ਹੋਏ ਦੋਨੇ ਜਾਣੇ। ਤਾਂ ਮੈਂ ਘਰੇ ਆ ਤੇ ਮਨਵੀਰ ਦਾ ਅੱਜ ਲਾਸਟ ਡੇ ਆ ਯੂਨੀਵਰਸਿਟੀ, ਮੇਲਾ ਵਾ ਦੀਵਾਲੀ ਦਾ। ਦੀਵਾਲੀ ਦਾ ਮੇਲਾ ਦੇਖ ਕੇ ਅੱਜ ਥੋੜ੍ਹਾ ਲੇਟ ਆਊਗਾ ਤੇ ਫਿਰ ਉਹਨੂੰ ਛੁੱਟੀਆਂ ਹੀ ਆ 23 ਤਰੀਕ ਤੱਕ, 22 ਤਰੀਕ ਤੱਕ ਸ਼ਾਇਦ ਛੁੱਟੀਆਂ। ਤੇ ਕਰਟਨ ਸਾਰੇ ਮੈਂ ਸੁਕਾ ਕੇ ਤੇ ਰੱਖੇ ਹੋਏ ਆ ਇੱਥੇ ਸੋਫੇ ਤੇ। ਹੁਣ ਮੈਂ ਕੱਲ੍ਹ ਨੂੰ ਮਨਵੀਰ ਦਾ ਟਾਈਮ ਲੱਗੂ ਤੇ ਕੱਲ੍ਹ ਨੂੰ ਸਾਰੇ ਕਰਟਨਸ ਜਿਹੜੇ ਉਹ ਆਪੋ ਆਪਣੀ ਜਗ੍ਹਾ ਟੰਗੂੰਗੀ, ਮਤਲਬ ਕਿ ਲਾਊਂਗੀ। ਤੇ ਜੀ ਮੈਂ ਤੇ ਇਹ ਜੀ ਉਹਨੂੰ ਕੀ ਕਹੀਦਾ, ਉਹ ਵਾਲੇ ਨਿੰਬੂ ਤੁਸੀਂ ਲਾ ਲਓ, ਕਮ ਸੇ ਕਮ ਮੈਨੂੰ ਲੱਗਦਾ ਹਫ਼ਤੇ ਤੋਂ ਉੱਤੇ ਹੀ ਹੋ ਚੱਲਾ ਮੈਂ ਇੱਦਾਂ ਰੱਖੇ ਹੋਏ ਆ ਇਹੋ। ਤੇ ਇਹਨਾਂ ਦੀ ਛਿੱਲ ਜਿਹੜੀ ਨਾ ਮੈਂ ਦੇਖਿਆ ਇਹਨੂੰ ਤੋੜ ਕੇ ਕਾਫੀ ਗਲ ਗਈ ਆ। ਤੇ ਇਹ ਇੱਕ ਐਕਸਟਰਾ ਮਰਤਬਾਨ ਧੋ ਕੇ ਤੇ ਸੁਕਾ ਕੇ ਰੱਖਿਆ ਹੋਇਆ ਮੈਂ। ਹੁਣ ਇਹਦੇ ਵਿੱਚ ਆਪਾਂ ਜੋ ਜੋ ਮਿਕਸ ਕਰਨਾ ਉਹ ਕਰਕੇ ਤੇ ਇਹਨੂੰ ਆਪਾਂ ਰੱਖ ਦਈਏ, ਫਿਰ ਬਣ ਜਾਣਾ ਚੰਗੀ ਤਰ੍ਹਾਂ ਨਿੰਬੂ ਦਾ ਅਚਾਰ। ਤੇ ਮੈਂ ਇਹਦੇ ਵਿੱਚ ਕੀ ਕੀ ਪਾਉਂਗੀ? ਪਹਿਲਾਂ ਤਾਂ ਮੈਂ ਇਹ ਵਾਲੇ ਮਸਾਲੇ ਭੁੰਨੂਗੀ। ਜੀਰਾ, ਇਹ ਦੋਨੇ ਜੀਰੇ ਆ, ਇਹ ਕਾਲਾ ਜੀਰਾ ਵੀ ਹੈ, ਚਿੱਟਾ ਜੀਰਾ ਵੀ ਆ, ਦੋ ਜੀਰੇ ਆ। ਦੇਖਿਓ ਧਿਆਨ ਨਾਲ, ਇਹ ਦੇਖਿਓ, ਇਹ ਜਿਹੜਾ ਬਰੀਕ ਬਰੀਕ ਇਹ ਵਾਲਾ, ਇਹ ਹੈਗਾ ਚਿੱਟਾ ਜੀਰਾ ਤੇ ਇਹ ਹੈਗਾ ਜੀ ਜਿਹੜਾ ਮੋਟਾ ਵਾ ਥੋੜ੍ਹਾ, ਉਹ ਹੈਗਾ ਕਾਲਾ ਜੀਰਾ। ਤੇ ਇਹ ਜੀਰਾ ਹੋ ਗਿਆ, ਇਹ ਕਾਲੀਆਂ ਮਿਰਚਾਂ ਹੋ ਗਈਆਂ, ਲੌਂਗ ਹੋ ਗਏ ਤੇ ਇਹ ਹੋ ਗਈ ਸੌਂਫ। ਹੁਣ ਇਹਨਾਂ ਮਸਾਲਿਆਂ ਨੂੰ ਸਾਰਿਆਂ ਨੂੰ ਉਹਨੂੰ ਕੀ ਕਹੀਦਾ, ਭੁੰਨ ਕੇ, ਤਵੇ ਤੇ ਭੁੰਨ ਕੇ ਫਿਰ ਮੈਂ ਗ੍ਰਾਈਂਡਰ 'ਚ ਇਹਨਾਂ ਨੂੰ ਕਰ ਲੂੰਗੀ ਗ੍ਰਾਈਂਡ ਤੇ ਫਿਰ ਕਰੂੰਗੀ ਇਹਨਾਂ ਵਿੱਚ ਮਿਕਸ। ਤੇ ਇਸ ਤੋਂ ਇਲਾਵਾ ਜਿਹੜੀਆਂ ਹੋਰ ਦੋ ਤਿੰਨ ਚੀਜ਼ਾਂ ਆਪਾਂ ਉਹ ਵੀ ਮਿਕਸ ਜਿਹੜੀਆਂ ਉਹ ਕਰਾਂਗੇ ਨਿੰਬੂ ਦੇ ਅਚਾਰ ਵਿੱਚ, ਤੇ ਖੱਟਾ ਮਿੱਠਾ ਨਿੰਬੂ ਦਾ ਅਚਾਰ ਬਣ ਜਾਊਗਾ। ਤੇ ਚਲੋ ਜੀ, ਹੁਣ ਮੈਂ ਇਹਨਾਂ ਨੂੰ ਭੁੰਨ ਲਾਂ। ਜਿੰਨਾ ਚਿਰ ਤਵਾ ਗਰਮ ਹੁੰਦਾ ਤੇ ਜਿਹੜਾ ਇਹ ਆਪਾਂ ਰੱਖੇ ਹੋਏ ਆ ਨਿੰਬੂ, ਇਹਨੂੰ ਮਿਕਸ ਕਿਉਂਕਿ ਡੱਬੇ ਦੇ ਵਿੱਚ ਨਹੀਂ ਕਰ ਸਕਦੇ ਆਪਾਂ, ਇਹਨੂੰ ਆਪਾਂ ਕੱਢ ਲੈਣੇ ਇਹਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਇਸ ਬਰਤਨ ਨੂੰ ਸਾਫ਼ ਕਰਕੇ ਸੁਕਾਇਆ ਹੋਇਆ, ਮਤਲਬ ਪਾਣੀ ਤੋਂ ਬਚਾਉਣਾ ਹੁੰਦਾ ਨਾ ਅਚਾਰ। ਇਹਨੂੰ ਆਪਾਂ ਕੱਢ ਲੈਣੇ। ਐਨ ਗਲ ਗਿਆ ਹੁਣ ਅਚਾਰ, ਹੁਣ ਬਹੁਤ ਜਲਦੀ ਬਣ ਜਾਣਾ। ਪਤਾ ਨਹੀਂ ਇਹ 'ਚ ਵੀ ਸਾਰਾ ਹੋਣਾ ਕਿ ਨਹੀਂ, ਪਰਾਤ 'ਚ ਪਾਉਣਾ ਚਾਹੀਦਾ ਸੀ ਮੈਨੂੰ। ਲਓ ਜੀ, ਐਨ ਗਲ ਗਿਆ ਅਚਾਰ ਬਿਲਕੁਲ ਚੰਗੀ ਤਰ੍ਹਾਂ ਗਲ ਗਿਆ। ਇਹ ਦੇਖਿਓ, ਐਨ ਗਲ ਗਿਆ, ਛਿੱਲੇ ਵੀ ਐਨ ਗਲ ਗਏ। ਪਾਣੀ ਨਿੰਬੂ 'ਚ ਇੱਦਾਂ ਨਾ ਲੂਣ ਪਾ ਕੇ ਰੱਖ ਦਿਓ ਤਾਂ ਫਿਰ ਜਲਦੀ ਗਲ ਜਾਂਦਾ। ਹੁਣ ਮੈਨੂੰ ਲੱਗਦਾ ਮੈਨੂੰ ਪਰਾਤ 'ਚ ਕੱਢਣਾ ਪੈਣਾ, ਜ਼ਿਆਦਾ ਆ ਜ਼ਿਆਦਾ ਅਚਾਰ। ਤੇ ਹੁਣ ਜੀ ਆਪਾਂ ਭੁੰਨ ਲਈਏ ਮਸਾਲੇ। ਇਹਨਾਂ ਨੂੰ ਆਪਾਂ ਨਾ ਭੁੰਨ ਕੇ ਤੇ ਫਿਰ ਆਪਾਂ ਕਰ ਲੈਣੇ ਆ ਗ੍ਰਾਈਂਡ। ਬਹੁਤ ਟੇਸਟੀ ਬਣਦਾ ਨਿੰਬੂ ਦਾ ਅਚਾਰ ਇੱਦਾਂ। ਵੈਸੇ ਮੈਂ ਚਾਰੇ ਜਵੈਣਾਂ ਪਾਉਣੀਆਂ ਸੀ, ਉਹ ਸੋਰੀ ਮੈਨੂੰ ਜਵੈਣ ਚੇਤੇ ਭੁੱਲ ਗਈ, ਮੈਂ ਅਜਵੈਣ ਲੈ ਕੇ ਆਵਾਂ। ਸਭ ਤੋਂ ਮੇਨ ਚੀਜ਼ ਜਿਹੜੀ ਮੈਂ ਲੈ ਕੇ ਆਈ ਸੀ ਅਜਵੈਣ, ਉਹ ਮੈਂ ਭੁੱਲ ਹੀ ਗਈ ਤੇ ਸ਼ੁਕਰ ਹੈ ਚੇਤਾ ਆ ਗਿਆ। ਅਜਵੈਣ ਨਾਲ ਇੱਦਾਂ ਵਾ ਕਿ ਨਿੰਬੂ ਦੇ ਅਚਾਰ ਨਾਲ ਜੇ ਕੋਈ ਪੇਟ ਕਿਸੇ ਦਾ, ਉਹ ਪੇਟ ਵਾਸਤੇ ਬਹੁਤ ਵਧੀਆ ਚੀਜ਼ ਆ ਅਜਵੈਣ, ਇਸ ਕਰਕੇ ਆਪਾਂ ਅਜਵੈਣ ਵੀ ਇਹਦੇ ਵਿੱਚ ਪਾਉਣੀ। ਹੁਣ ਮੈਂ ਅਜਵੈਣ ਬਾਅਦ 'ਚ ਭੁੰਨਦੀ ਹਾਂ, ਪਹਿਲਾਂ ਮੈਂ ਇਹ ਵਾਲੇ ਜਿਹੜੇ ਉਹ ਭੁੰਨ ਲਾਂ। ਇਹਨਾਂ ਨੂੰ ਭੁੰਨ ਕੇ ਫਿਰ ਜੀ ਦਿਖਾਉਂਦੇ ਤੁਹਾਨੂੰ। ਲਓ ਜੀ, ਇਹ ਤਕਰੀਬਨ ਭੁੱਜ ਗਏ। ਪਾਉਣ ਨੂੰ ਇਹਦੇ ਵਿੱਚ ਤੁਸੀਂ ਜੋ ਮਰਜ਼ੀ ਪਾ ਸਕਦੇ, ਕਲੌਂਜੀ ਵੀ ਪਾ ਸਕਦੇ ਆ, ਵੱਡੀ ਇਲਾਇਚੀ ਵੀ ਪਾ ਸਕਦੇ ਆ, ਮੇਥੀ ਵੀ ਪਾ ਸਕਦੇ ਆ, ਬਟ ਮੈਂ ਉਹੀ ਚੀਜ਼ਾਂ ਪਾਉਂਦੀ ਆ ਜਿਹੜੀਆਂ ਮਤਲਬ ਕਿ ਖਾਣੀਆਂ ਚੰਗੀਆਂ ਲੱਗਦੀਆਂ ਜਾਂ ਮੇਰੇ ਪੇਟ ਨੂੰ ਸਹੀ ਆ, ਮੈਂ ਉਹੀ ਚੀਜ਼ਾਂ ਇਹਨਾਂ ਵਿੱਚ ਪਾਉਂਦੀ ਆ, ਐਕਸਟਰਾ ਮੈਂ ਕੁਛ ਨਹੀਂ ਪਾਉਂਦੀ। ਤੇ ਜ਼ਿਆਦਾਤਰ ਨਿੰਬੂ ਦਾ ਅਚਾਰ ਤੇ ਮਨੀ ਦਾ ਬਾਬਾ ਖਾਂਦਾ, ਮੈਂ ਵੀ ਘੱਟ ਹੀ ਖਾਂਦੀ ਹਾਂ, ਮਨੀ ਵੀ ਘੱਟ ਖਾਂਦਾ, ਤੇ ਇਸ ਕਰਕੇ ਅਜਵਾਇਣ ਤੋਂ ਬਿਨਾਂ ਡੈਡੀ ਨੇ ਖਾਣਾ ਨਹੀਂ, ਤੇ ਅਜਵਾਇਣ ਜਿਹੜੀ ਅਸੀਂ ਪਾਈ ਦੀ ਆ। ਮਨੀ ਦਾ ਬਾਬਾ ਜੀ ਦੇਸੀ ਦਵਾਈਆਂ ਬਣਾ ਲੈਂਦੇ ਆ। ਇੱਕ ਦੇਸੀ ਦਵਾਈ ਉਹ ਹੁੰਦੀ ਆ ਨਾ ਜਿਹੜੀ ਸ਼ਿਕਾਇਤ ਹੁੰਦੀ ਕਈਆਂ ਨੂੰ ਰੀਹ ਦੀ, ਲੱਤ ਦੁਖਣ ਲੱਗ ਪੈਂਦੀ ਆ, ਰੀਹ ਦੀ ਸ਼ਿਕਾਇਤ ਹੁੰਦੀ ਆ, ਮਨੀ ਦਾ ਬਾਬਾ ਉਹ ਵਾਲੀ ਦਵਾਈ ਬਣਾਉਂਦਾ ਤੇ ਬਹੁਤ ਲੋਕੀ ਲੈਣ ਆਉਂਦੇ ਉਹ ਦਵਾਈ। ਤੇ ਹੁਣ ਡੈਡੀ ਨੇ ਹਜੇ ਘੱਟ ਕਰ ਦਿੱਤੀ ਉਹ ਦਵਾਈ ਬਣਾਉਣੀ, ਆਪਣੀ ਸਿਹਤ ਦੇ ਹਿਸਾਬ ਨਾਲ ਉਹ ਜੜੀ ਬੂਟੀਆਂ ਲਿਆਉਣੀ ਹੁੰਦੀਆਂ, ਜਲੰਧਰੋਂ ਮਿਲਦੀਆਂ, ਤੇ ਘੱਟ ਕਰ ਦਿੱਤੀ। ਪਰ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਸਿਖਾ ਦਿਓ ਇਹ ਕਿੱਦਾਂ ਬਣਾਈ ਦੀ ਆ ਤੇ ਮੈਂ ਬਣਾ ਲਿਆ ਕਰੂੰਗੀ। ਹੁਣ ਮੈਂ ਉਹ ਨੁਸਖਾ ਜਿਹੜਾ ਲਿਖਣਾ, ਮਤਲਬ ਕਿ ਮਨੀ ਦੇ ਬਾਬੇ ਕੋਲੋਂ ਨੁਸਖਾ ਸਾਰਾ ਪੁੱਛ ਕੇ ਰੀਹ ਦੀ ਦਵਾਈ ਦਾ, ਫਿਰ ਮੈਂ ਲਿਖ ਲੈਣਾ ਉਹ ਸਾਰਾ ਪੁੱਛ ਕੇ। ਇਹ ਪਾ ਲਈਏ ਜੀ ਜਵੈਣ, ਕਈ ਸਾਬਤ ਹੀ ਪਾ ਦਿੰਦੇ, ਬਟ ਮੈਂ ਜ਼ਿਆਦਾ ਗ੍ਰਾਈਂਡ ਕਰਕੇ ਮਸਾਲੇ ਪਾਉਂਦੀ ਹਾਂ। ਜਵੈਣ ਜ਼ਿਆਦਾ ਪਾਵਾਂਗੇ ਆਪਾਂ।
ਅਜਵਾਇਣ ਵੀ ਭੁੰਨ ਲਈ ਆ। ਮੇਰੇ ਜਿਹੜੇ ਡੈਡੀ, ਆਪਣੇ ਡੈਡੀ ਹੁੰਦੇ ਸੀ ਨਾ, ਮੇਰੇ ਪੇਕਿਆਂ ਵਾਲੇ, ਉਹ ਵੀ ਬਹੁਤ ਤਰ੍ਹਾਂ ਦੀਆਂ ਦਵਾਈਆਂ ਬਣਾ ਲੈਂਦੇ ਸੀ। ਤੇ ਜਦੋਂ ਅਚਾਨਚੱਕ ਉਹਨਾਂ ਦੀ ਡੈਥ ਹੋ ਗਈ ਸੀ, ਡੈਡੀ ਸਾਡੇ ਦੀ ਅਚਾਨਚੱਕ ਡੈਥ ਹੋ ਗਈ ਸੀ, ਉਹ ਜਿਹੜੇ ਨੁਸਖੇ ਸੀ ਉਹ ਕਿਤੇ ਲਿਖੇ ਹੋਏ ਨਹੀਂ। ਉਹਨਾਂ ਦੀ ਡੈਥ ਤੋਂ ਬਾਅਦ 'ਚੋਂ ਹੀ ਕਈ ਜਾਣੇ ਉਹ ਦਵਾਈਆਂ ਦਾ ਪੁੱਛਦੇ ਹੁੰਦੇ ਸੀ, ਤੇ ਅਸੀਂ ਉਹ ਕਦੀ ਲਿਖੇ ਹੀ ਨਹੀਂ ਸੀ ਤੇ ਨਾ ਹੀ ਸਾਨੂੰ ਯਾਦ ਡੈਡੀ ਕਿੱਦਾਂ ਬਣਾਉਂਦੇ ਹੁੰਦੇ ਸੀ। ਮਨੀ ਦੇ ਬਾਬੇ ਨੇ ਤੇ ਉੱਦਾਂ ਲਿਖੇ ਤੇ ਮਨੀ ਦੇ ਬਾਬੇ ਨੇ ਵੀ ਨਹੀਂ ਕਿਤੇ, ਬਟ ਫਿਰ ਵੀ ਜਿਹੜੀ ਇੱਦਾਂ ਦੀ ਕੋਈ ਚੀਜ਼ ਆ, ਗੱਲਬਾਤ ਆ ਜਿਹੜੀ, ਕੋਈ ਵਧੀਆ ਮੈਡੀਸਿਨ ਆ ਜਿਨ੍ਹਾਂ ਨਾਲ ਲੋਕਾਂ ਨੂੰ ਆਰਾਮ ਆਉਂਦਾ, ਪੁਰਾਣੇ ਬਜ਼ੁਰਗਾਂ ਕੋਲ ਜਿਨ੍ਹਾਂ ਕੋਲ ਉਹਨਾਂ ਦੇ ਨੁਸਖੇ ਆ, ਤੇ ਉਹ ਲਿਖ ਲੈਣੇ ਚਾਹੀਦੇ ਆ। ਤੇ ਇਸ ਕਰਕੇ ਮੈਂ ਡੈਡੀ ਕੋਲ ਪੁੱਛ ਕੇ ਰੀਹ ਦੀ ਦਵਾਈ ਦਾ ਉਹ ਨੁਸਖਾ ਜਿਹੜਾ ਉਹ ਜ਼ਰੂਰ ਲਿਖਣਾ। ਮੈਨੂੰ ਇੰਨਾ ਤਾਂ ਪਤਾ ਉਹ 'ਚ ਸਮਾਨ ਕੀ ਕੀ ਪੈਂਦਾ, ਬਟ ਕੁਆਂਟੀਟੀ ਨਹੀਂ ਪਤਾ ਮੈਨੂੰ ਕਿ ਕਿੰਨੀ ਪੈਂਦੀ ਆ। ਸਮਾਨ ਮੈਨੂੰ ਸਾਰਾ ਪਤਾ ਕੀ ਕੀ ਪੈਂਦਾ ਉਹਦੇ ਵਿੱਚ, ਕਿਉਂਕਿ ਮੈਂ ਲੈ ਕੇ ਆਉਂਦੀ ਹੁੰਦੀ ਨਾ ਜਲੰਧਰ ਤੋਂ, ਮਨੀ ਦੇ ਡੈਡੀ ਨਾਲ ਜਾਂ ਮਨੀ ਨਾਲ ਜਾਵਾਂ, ਫਿਰ ਮੈਂ ਸਮਾਨ ਲਿਆ ਦਿੰਦੀ ਹੁੰਦੀ ਡੈਡੀ ਨੂੰ ਸਾਰਾ। ਲਓ ਜੀ, ਜਵੈਣ ਵੀ ਭੁੱਜ ਗਈ। ਹੁਣ ਥੋੜ੍ਹੀ ਗਰਮ ਨੂੰ ਹੀ ਆਪਾਂ ਨਾ ਭੁੰਨ ਲਾਂ, ਉਹ ਗ੍ਰਾਈਂਡ ਕਰ ਲਾਂਗੇ ਗਰਮ ਨੂੰ ਹੀ। ਫਿਰ ਆਹ ਕਿੱਦਾਂ ਰੌਲਾ ਪਾਇਆ ਹੋਇਆ, ਭਈਏ ਲੱਗਦੇ ਆ। ਹੁਣ ਇਹ ਜੀ ਮੈਂ ਗ੍ਰਾਈਂਡ ਕਰਨਾ। ਤੇ ਇਹ ਜੀ ਮੈਂ ਗ੍ਰਾਈਂਡ ਕਰ ਲਿਆ ਇਹੋ ਸਾਰਾ ਮਟੀਰੀਅਲ। ਤੇ ਮੈਂ ਪਰਾਤ ਸਾਫ਼ ਕਰਕੇ ਲੈ ਕੇ ਆਈ, ਧੁੱਪੇ ਸੁੱਕੀ ਹੋਈ ਪਰਾਤ ਹੈ ਇਹੋ, ਗਿੱਲੀ ਪਰਾਤ ਨਹੀਂ, ਇਹ 'ਚ ਹੀ ਸੂਤ ਆਉਣਾ ਇਹੋ। ਕਿੰਨਾ ਰਸਾ ਜਿਹਾ ਵੀ ਖਰਾਬ ਹੋ ਗਿਆ, ਕਿੱਡੀ ਮੇਰੀ ਗਲਤੀ, ਮੈਂ ਤਾਂ ਇਹਦੇ ਵਿੱਚ ਪਾ ਲਿਆ। ਮੈਨੂੰ ਲੱਗਾ ਇਹਦੇ ਵਿੱਚ ਆ ਜਾਣਾ ਸਾਰਾ, ਬਟ ਜ਼ਿਆਦਾ। ਹੁਣ ਆਪਾਂ ਹੋਰ ਸਮਾਨ ਰੱਖ ਲਈਏ ਜਿਹੜਾ ਪਾਉਣਾ। ਇਹ ਜੀ ਆਪਾਂ ਲੈ ਲਈ ਆ ਦੇਗੀ ਲਾਲ ਮਿਰਚ, ਦੇਗੀ ਮਿਰਚ ਹੈ ਲਾਲ। ਤੇ ਇੱਕ ਲੈ ਲਈ ਜੀ ਆਪਾਂ ਖੰਡ, ਤੇ ਇਹ ਜੀ ਕਾਲਾ ਲੂਣ ਜਿਹੜਾ ਆਪਾਂ ਇਹਦੇ ਵਿੱਚ ਪਾਉਣਾ। ਤੇ ਹੱਥ ਮੇਰੇ ਧੋਤੇ ਹੋਏ ਬਿਲਕੁਲ ਸਾਫ਼ ਆ, ਤੇ ਉਹਦੇ ਨਾਲ ਮੈਂ ਇਹਨੂੰ ਸਾਰੇ ਨੂੰ ਮਿਕਸ ਜਿਹੜਾ ਉਹ ਕਰੂੰਗੀ। ਸਭ ਤੋਂ ਪਹਿਲਾਂ ਜੀ ਆਪਾਂ ਪਾ ਲਈਏ ਇਹੋ ਵਾਲਾ ਮਸਾਲਾ ਜਿਹੜਾ ਆਪਾਂ ਤਿਆਰ ਕੀਤਾ। ਮਨੀ ਦੇ ਬਾਬੇ ਨੂੰ ਇੱਦਾਂ ਦੀਆਂ ਚੀਜ਼ਾਂ ਦਾ ਓਨਾ ਹੀ ਪਾਉਂਗੀ ਮੈਂ ਜਿੰਨੀ ਲੋੜ ਆ, ਕਿਉਂਕਿ ਮੈਨੂੰ ਜ਼ਿਆਦਾ ਲੱਗਦਾ ਮੈਂ ਰੱਖ ਲੂੰਗੀ। ਜਦੋਂ ਹੋਰ ਨਿੰਬੂ ਦਾ ਅਚਾਰ ਪਾਉਣਾ ਮੈਂ ਉਹ 'ਚ ਪਾ ਲੂੰਗੀ, ਮੈਨੂੰ ਲੱਗਦਾ ਜ਼ਿਆਦਾ।
ਮਨੀ ਦੇ ਬਾਬੇ ਨੂੰ ਇੱਦਾਂ ਦੀਆਂ ਚੀਜ਼ਾਂ ਦਾ ਬਹੁਤ ਸ਼ੌਂਕ ਆ, ਮਤਲਬ ਇੱਦਾਂ ਘਰ ਦੀਆਂ ਬਣਾਈਆਂ ਅਚਾਰ ਹੋ ਗਏ, ਹੋਰ ਵੀ ਜਿੱਦਾਂ ਮੈਂ ਬਣਾਉਂਦੀ ਰਹਿੰਦੀ। ਮਨੀ ਦੇ ਦਾਦੀ ਨੂੰ ਇੱਦਾਂ ਦਾ ਬਿਲਕੁਲ ਸ਼ੌਂਕ ਨਹੀਂ ਗਾ, ਅਤੇ ਇਸ ਕਰਕੇ ਮਨੀ ਦਾ ਬਾਬਾ ਮੈਨੂੰ ਕਹਿੰਦਾ ਹੁੰਦਾ ਕੋਈ ਵੀ ਚੀਜ਼ ਇੱਦਾਂ ਬਣਾਉਣੀ ਹੋਵੇ, ਜਿੱਦਾਂ ਹੁਣ ਅਦਰਕ ਲੈ ਕੇ ਆਏ ਆ, ਲਸਣ ਲੈ ਕੇ ਆਏ ਕਿੰਨਾ, ਤੇ ਕਹਿੰਦੇ ਅਦਰਕ ਲਸਣ ਦਾ ਵੀ ਅਚਾਰ ਜਿਹੜਾ ਉਹ ਬਣਾ ਕੇ ਦਿਓ। ਅਤੇ ਇਹ ਜੀ ਕਾਲਾ ਲੂਣ। ਮਨੀ ਦੇ ਦਾਦੀ ਨੂੰ ਇੱਦਾਂ ਦਾ ਮਤਲਬ ਕਿ ਹੈ ਹੀ ਨਹੀਂ ਸ਼ੌਂਕ ਹੀ ਹੈ ਨਹੀਂ, ਨਾ ਹੀ ਮੈਨੂੰ ਉਹਨੇ ਇਹ ਚੀਜ਼ਾਂ ਸਿਖਾਈਆਂ। ਮੈਂ ਮਨੀ ਦੇ ਡੈਡੀ ਕੋਲੋਂ ਕੁਛ ਕਿਸੇ ਕਿਸੇ ਨਾ ਕਿਸੇ ਕੋਲੋਂ ਪੁੱਛ ਪੁੱਛ ਕੇ ਸਿੱਖ ਕੇ ਫਿਰ ਮੈਂ ਬਣਾਉਂਦੀ ਹੁੰਦੀ ਇੱਦਾਂ ਦੀਆਂ ਚੀਜ਼ਾਂ, ਮਤਲਬ ਕਿ ਸਿੱਖੀਆਂ ਆਪ ਚੀਜ਼ਾਂ ਪੁੱਛ ਪੁੱਛ ਕੇ। ਅਤੇ ਹੁਣ ਤਾਂ ਚਲੋ ਆਪਾਂ ਐਕਸਪਰਟ ਹੋ ਗਏ ਇਹਨਾਂ ਚੀਜ਼ਾਂ 'ਚ। ਇਹ ਜੀ ਇੰਨੀ ਕੁ ਪਾ ਦਈਏ ਆਪਾਂ ਲਾਲ ਮਿਰਚ। ਬਹੁਤ ਸਵਾਦ ਖੱਟਾ ਮਿੱਠਾ ਅਚਾਰ ਇਹ ਬਣਦਾ। ਅੱਗੇ ਮਨੀ ਦੇ ਡੈਡੀ ਦੇ ਹਿਸਾਬ ਨਾਲ ਬਣਾਇਆ ਸੀ ਜਦੋਂ ਉਹ ਆਏ ਸੀ, ਬਟ ਉਹ ਸਾਨੂੰ ਟੇਸਟੀ ਨਹੀਂ ਲੱਗਾ। ਮਨੀ ਦੇ ਡੈਡੀ ਨੂੰ ਟੇਸਟੀ ਲੱਗਾ, ਸਾਨੂੰ ਨਹੀਂ ਟੇਸਟੀ ਲੱਗਾ। ਥੋੜ੍ਹੀਆਂ ਹੋਰ ਪਾ ਲਈਏ, ਇਹ ਤਾਂ ਜਸਟ ਕਲਰ ਵਾਸਤੇ। ਇਹ ਜੀ ਆਪਾਂ ਖੰਡ ਓਨੀ ਪਾਉਣੀ ਜਿੰਨੇ ਨਿੰਬੂ ਆ, ਤਾਂ ਓਨੀ ਪਾ ਹੀ ਲੈਣੀ ਆ, ਥੋੜ੍ਹੀ ਘੱਟ ਪਾ ਲਓ, ਪਰ ਖੰਡ ਜਿਹੜੀ ਉਹ ਜ਼ਿਆਦਾ ਪੈ ਜਾਂਦੀ ਆ, ਫੇਰ ਹੀ ਬਣਦਾ ਖੱਟਾ ਮਿੱਠਾ ਅਚਾਰ ਨਿੰਬੂ ਦਾ। ਚਲੋ ਬਸ ਜੀ। ਹੁਣ ਜੀ ਆਪਾਂ ਇਸ ਸਾਰੇ ਮਟੀਰੀਅਲ ਨੂੰ ਕਰ ਲਈਏ ਮਿਕਸ। ਬਹੁਤ ਹੀ ਟੇਸਟੀ ਅਚਾਰ ਬਣਦਾ। ਡੈਡੀ ਕਹਿੰਦੇ ਸੀ ਨਿੰਬੂਆਂ ਦੇ ਵਿੱਚ ਹੀ ਪਾਇਓ, ਬਟ ਉਹ ਸੁਕਾਉਣੇ ਪੈਣੇ ਪਹਿਲਾਂ, ਉਹ ਅਦਰਕ ਲਸਣ ਛਿੱਲ ਕੇ ਸੁਕਾ ਕੇ ਫੇਰ ਉਹਦਾ ਅਚਾਰ ਪੈਣਾ, ਨਹੀਂ ਤੇ ਉਹਦੇ ਵਿੱਚ ਜਿਹੜਾ ਮੋਇਸਚਰ ਹੋਣਾ ਉਹਦੇ ਨਾਲ ਇਹ ਅਚਾਰ ਜਿਹੜਾ ਉਹ ਖਰਾਬ ਹੋਣ ਦਾ ਡਰ ਰਹਿਣਾ। ਲਓ ਜੀ, ਇਹ ਨਾ ਮਿਕਸ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਪਾ ਦਈਏ ਇਹ ਵਾਲੇ ਮਰਤਬਾਨਾਂ ਦੇ ਵਿੱਚ ਜਿਹੜੇ ਆਪਣੇ ਕੋਲ ਆਲਰੇਡੀ ਪਏ ਆ। ਮੈਨੂੰ ਇੱਦਾਂ ਲੱਗਦਾ ਸੀ ਮੇਰੇ ਨਿੰਬੂ ਇਹ ਵਾਲੇ ਵੇਸਟ ਨਾ ਹੋ ਜਾਣ, ਬਟ ਮੈਂ ਚੈੱਕ ਕਰਦੀ ਰਹਿੰਦੀ ਸੀ, ਹਿਲਾ ਕੇ ਇਹਨਾਂ ਨੂੰ ਧੁੱਪੇ ਰੱਖ ਦਿੰਦੀ ਹੁੰਦੀ ਸੀ ਕਿ ਇਹ ਖਰਾਬ ਨਾ ਹੋਣ। ਬਿਲਕੁਲ ਪਰਫੈਕਟ ਹੈ।
ਜਿੱਦਾਂ ਕੋਈ ਚਾਟ ਨਹੀਂ ਬਣੀ ਹੁੰਦੀ, ਚਾਟ ਦੀ ਸਮੈਲ ਆਉਂਦੀ ਹੁੰਦੀ, ਇੱਦਾਂ ਆਉਣ ਦੇ। ਇੰਨੀ ਕੁ ਜਗ੍ਹਾ ਆਪਾਂ ਛੱਡਾਂਗੇ ਇਹਨੂੰ ਅਚਾਰ ਨੂੰ ਹਿਲਾਉਣ ਵਾਸਤੇ, ਪੂਰਾ ਨਹੀਂ ਆਪਾਂ ਭਰਨਾ ਇਹ ਵਾਲਾ ਮਰਤਬਾਨ। ਆਹ ਸਾਰਾ ਰਸਾ ਹੀ ਆ ਨਿੰਬੂਆਂ ਦਾ, ਜਿਹੜਾ ਆਪਾਂ ਪਹਿਲਾਂ ਉਹਨੂੰ ਕੀ ਕਹੀਦਾ, ਇੰਨਾ ਚਿਰ ਰੱਖੀ ਰੱਖੇ ਨਾ ਨਿੰਬੂ। ਟਿਸ਼ੂ ਨਾਲ ਸਾਫ਼ ਕਰੂੰਗੀ, ਗਿੱਲੇ ਕੱਪੜੇ ਨਾਲ ਨਹੀਂ ਇਹਨੂੰ ਸਾਫ਼ ਕਰਨਾ। ਲਓ ਜੀ, ਇਹਨੂੰ ਮੈਂ ਸਾਫ਼ ਕਰਕੇ ਫਿਰ ਰੱਖਦਾ ਇਹਨੂੰ। ਫਿਰ ਟਿਸ਼ੂ ਨਾਲ ਮੈਂ ਕਰ ਲੂੰਗੀ ਸਾਫ਼ ਮਰਤਬਾਨ, ਕਿਉਂਕਿ ਕੱਪੜੇ ਨਾਲ ਗਿੱਲੇ ਚੀਜ਼ ਤਾਂ ਲਾਉਣੀ ਨਹੀਂ ਇਹਨਾਂ ਨੂੰ ਬਿਲਕੁਲ ਵੀ। ਇਸ ਕਰਕੇ ਚੰਗੀ ਤਰ੍ਹਾਂ ਇਹਨੂੰ ਬੰਦ ਕਰ ਦਈਏ। ਉਹ ਤਾਂ ਸਾਫ਼ ਹੈ, ਇਹ ਗੰਦਾ ਹੋ ਗਿਆ ਸੀ। ਤੇ ਜੀ ਇਹ ਅਚਾਰ ਦੇ ਦੋਨੇ ਡੱਬੇ ਮੈਂ ਇੱਥੇ ਰੱਖ ਦਿੱਤੇ। ਇਹ ਥੋੜ੍ਹਾ ਹੀ ਆ, ਇਹਦੇ ਵਿੱਚ ਮੈਂ ਉਹ ਸੁਕਾ ਕੇ ਅਦਰਕ ਤੇ ਲਸਣ ਪਾਉਂਗੀ। ਇਹ ਵਾਲਾ ਤਾਂ ਫੁੱਲ ਹੋ ਗਿਆ, ਇਹਨੂੰ ਥੋੜ੍ਹਾ ਮਤਲਬ ਕਿ ਘੱਟ ਰੱਖਿਆ ਮੈਂ ਇਹਨੂੰ ਹਿਲਾਉਣ ਵਾਸਤੇ, ਥੋੜ੍ਹਾ ਬਹੁਤਾ ਸ਼ੇਕ ਕਰਨਾ ਪੈਂਦਾ ਨਾ ਇਹਨੂੰ। ਤੇ ਇਹ ਮੈਂ ਇੱਥੇ ਤਾਂ ਰੱਖਿਆ ਕਿਉਂਕਿ ਆਹ ਤਾਕੀ ਵਿੱਚ ਦੀ ਨਾ ਧੁੱਪ ਇੱਥੇ ਸਾਰਾ ਦਿਨ ਰਹਿੰਦੀ, ਹੁਣ ਤਾਂ ਸ਼ਾਮ ਦਾ ਟਾਈਮ ਹੈ ਨਾ, ਸਾਰਾ ਦਿਨ ਰਹਿੰਦੀ ਤੇ ਇੱਥੋਂ ਧੁੱਪ ਇਹਨੂੰ ਲੱਗਦੀ ਰਿਹਾ ਕਰਨੀ ਸ਼ੀਸ਼ੇ ਵਿੱਚ ਦੀ। ਤਾਂ ਸੋ ਆਪਾਂ ਨੂੰ ਬਾਹਰ ਰੱਖਣ ਦੀ ਵੀ ਕੋਈ ਲੋੜ ਨਹੀਂ ਇਹਨੂੰ, ਅਚਾਰ ਨੂੰ। ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਇਸ ਵਲੌਗ the and. ਤੇ ਜਿਹੜੇ ਮੈਂ ਕੰਮ ਕਾਰ ਕਰਦੀ ਹਾਂ ਘਰ ਦੇ ਵਿੱਚ, ਕੋਈ ਵੀ ਕੰਮ ਕਾਰ ਜਿੱਦਾਂ ਦੇ ਸਾਫ਼ ਸਫਾਈ ਦੇ, ਕੋਈ ਘਰੇਲੂ ਕੰਮ ਜਿਹੜੇ ਵੀ ਕਰਦੀ ਹਾਂ, ਉਹਨਾਂ ਦੀ ਆਪਾਂ ਵੀਡੀਓ ਬਣਾ ਦਈਦੀ ਆ। ਜਦੋਂ ਪਸ਼ੂਆਂ ਵੱਲ ਜਾਈਦੀ, ਪਸ਼ੂਆਂ ਦੀ ਵੀਡੀਓ ਬਣਾ ਦਈਦੀ ਆ। ਤੇ ਹੁਣ ਮਨਵੀਰ ਆਉਣ ਵਾਲਾ ਜੀ, ਇਸ ਤੋਂ ਬਾਅਦ ਵਿੱਚ ਅਸੀਂ ਜਾਵਾਂਗੇ ਗੰਗਾ ਤੇ ਮੰਗੋ ਦੇ ਕੋਲ। ਤੇ ਫਿਰ ਆਪਾਂ ਆਪਣੇ ਅਲਸਰੇਟਿਵ ਕੋਲਾਈਟਿਸ ਵੀ ਜਿਹੜੇ ਸਬਸਕ੍ਰਾਈਬਰ ਆ, ਉਹਨਾਂ ਦੀ ਡਿਮਾਂਡ ਵੀ ਪੂਰੀ ਕਰਨੀ ਆ। ਉਹ ਪ੍ਰੋਬਾਇਓਟਿਕ ਰਾਈਸ, ਉਹ ਵਲੋਗ ਪਰਸੋਂ ਨੂੰ ਆਊਗਾ, ਕਿਉਂਕਿ ਅੱਜ ਟਾਈਮ ਵੀ ਨਹੀਂ ਲੱਗਾ। ਤੇ ਹੁਣ ਮੈਂ ਉਹ ਸਾਰਾ ਪ੍ਰੋਸੈਸ ਜਿਹੜਾ ਉਹਨਾਂ ਦਾ ਕਰੂੰਗੀ ਪ੍ਰੋਬਾਇਓਟਿਕ ਚੌਲਾਂ ਦਾ, ਤੇ ਫਿਰ ਸਵੇਰ ਨੂੰ ਬਣੂਗੀ ਉਹਦੀ ਵੀਡੀਓ, ਤੇ ਫਿਰ ਪਰਸੋਂ ਨੂੰ ਆਊਗੀ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਅੱਜ ਦੇ ਵਲੌਗ the and. Please ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।